ਇੰਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਆ ਕੋਈ ਗੱਲ ਹੈ ਕਿ ਇੱਕ ਮੈਂਬਰ ਪਾਰਲੀਮੈਂਟ ਤੁਹਾਡੇ ਦਰਵਾਜ਼ੇ ਅੱਗੇ ਖੜਾ ਹੈ ਤੇ ਉਹ ਤੁਹਾਨੂੰ 2 ਮਿੰਟ ਉਹਦਾ ਹਾਲ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਸਾਰੀਆਂ ਸੂਤਾ ਮਿਲੀਆਂ ਐ ਨਹੀਂ ਮਿਲੀਆਂ ਤਾਂ ਮੇਰਾ ਮਤਲਬ ਪਹਿਲੀ ਗੱਲ ਇਹ ਹੈ ਕਿ ਸਾਨੂੰ ਰੋਕਿਆ ਕਿਉਂ ਗਿਆ ਸੀ ਅਸੀਂ ਡਿਬ੍ਰੂ ਕੋਲ ਜਾ ਨਹੀਂ ਸਕਦੇ ਪਰ ਉਹਨਾਂ ਨੇ ਕਿਹਾ ਕਿ ਹਕੂਮਤ ਨੇ ਕਿਹਾ ਕਿ ਕੋਈ ਇੰਨ ਨੂੰ ਮਿਲ ਨਹੀਂ ਸਕਦਾ ਪਰ ਰੋਲ ਦੇ ਉੱਤੇ ਆਏ ਹੋਏ ਐ ਇਹ ਸਿਰਫ ਪੁਲਿਸ ਦੀ ਕੰਸਟਿਟਿਊਟ ਦੇ ਵਿੱਚ ਰਹਿਣਗੇ ਸੋ ਇਹੋ ਜਿਹੇ ਸਭ ਜਿਵੇਂ ਮੱਛਰੰਗੜ ਕਰ ਰਿਹਾ ਸੀਗਾ ਇਹ ਤਾਂ ਮੱਛਰੰਗੜ ਦਾ ਰਾਜ ਸਭ ਮੁਸ਼ਕਲ ਹੈ ਸਿੱਖਾ ਨੂੰ ਬਰਦਾਸ਼ਤ ਕਰਨਾ ਸੀ ਨਹੀਂ ਬਰਦਾਸ਼ਤ ਕਰਨਾ ਉਹ ਕੰਨਾਂ ਸੀ ਅਪਲਾਈ ਕੀਤਾ ਸੀਗਾ ਅੰਬਕਸਰ ਦੇ ਡੀਸੀ ਨੂੰ ਕਿ ਉਹ ਕਰਕੇ ਉਸ ਨੇ ਡਿਬਰੂਗੜ੍ਹ ਦੇ ਸਾਰੇ ਕੈਦ ਕਰਕੇ ਭੇਜੇ ਹੈ ਕਿ ਸਾਨੂੰ ਇਜਾਜ਼ਤ ਦਿੱਤੀ ਜਾਵੇ ਕਿ ਅਸੀਂ ਡਿਬਰੂਗੜ੍ਹ ਜਾ ਕੇ ਇਹਨਾਂ ਨੂੰ ਮਿਲ ਸਕੀਏ ਉਹ ਵੀ ਸਾਨੂੰ ਇਜਾਜ਼ਤ ਨਹੀਂ ਦਿੱਤੀ ਇਸ ਸਰਕਾਰ ਨੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਨੇ ਰੋ ਜਿਹੜਾ ਖੁਫੀਆ ਮਹਿਕਮਾ ਹੈਗਾ ਆਈਬੀ ਜਿਹੜਾ ਖੁਫੀਆ ਮਹਿਕਮਾ ਹੈ ਮਿਲਟਰੀ ਇੰਟੈਲੀਜੈਂਸ ਹੈ ਇਹ ਸਾਰੇ ਜਣੇ ਮਿਲ ਕੇ ਹੁਣ ਸਾਡੇ ਸਿੱਖ ਜਿਹੜੇ ਖਾਲਸਤਾਨੀ ਹੈਗੇ ਆ ਉਹਨਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਹੈ ਹੁਣ ਮੁਸਲਮਾਨਾਂ ਨੂੰ ਮਾਰਦੇ ਆ ਜਿਵੇਂ ਇਹ ਬੀਬੀ ਬਾਣੋ ਦੇ ਸਾਥਲਾਂ ਨੂੰ ਪਿਛਲੇ ਆਜ਼ਾਦੀ ਬਾੜੇ ਦਿਨ 15 10 2003 ਦੇ ਵਿੱਚ ਉਹਨਾਂ ਨੂੰ ਰਿਹਾ ਕਰਤਾ ਉਹਨਾਂ ਨੇ ਪੂਰੀ ਉਮਰ ਕੈਦ ਵੀ ਨਹੀਂ ਕੀਤੀ ਸਾਡੇ 33 ਸਾਲਾਂ ਦੇ ਸਿੱਖ ਕੈਦੀ ਜਿਹਨਾਂ ਦੇ ਵਿੱਚ ਬੈਠੇ ਐ ਉਹਨਾਂ ਨੂੰ ਰਿਹਾ ਨਹੀਂ ਕਰ ਰਹੇ ਇੱਕ ਨੂੰ ਫਾਂਸੀ ਦੀ ਹੋਖਮ ਹੋਈ ਹੋਈ ਹੈ ਉਹਦੀ ਗੱਲ ਅੱਗੇ ਨਹੀਂ ਚੱਲ ਰਹੀ ਨਾ ਇਹ ਬਦਲਦਲੀ ਕਰ ਰਹੀ ਹੈ ਨਾ ਅਕਾਲ ਤਖਤ ਸਾਹਿਬ ਦੇ ਜਫਤਦਾਰ ਸਾਫ ਕਰ ਰਹੀ ਹੈ ਨਾ ਐਸ்சிਪੀ ਸੀ ਕਰ ਰਹੀ ਹੈ ਕੋਲਵੰਤ ਸਿੰਘ ਨੂੰ ਮਿਲਣ ਵਾਸਤੇ ਆਈ ਸੀ ਜੇ ਕੋਈ ਗੱਲਬਾਤ ਹੋਈ ਸਕਦੀ ਨਹੀਂ ਗੱਲਬਾਤ ਨਹੀਂ ਹੋ ਸਕੀ ਜੀ ਮੈਂ ਅੰਦਰ ਤਾਂ ਜਾਇਆ ਤੇ ਇੰਸਪੈਕਟਰ ਸਾਹਿਬ ਦੇ ਕਮਰੇ ਦੇ ਵਿੱਚ ਵੀ ਬੈਠ ਕੇ ਆਏ ਆ ਉਹਨਾਂ ਨੇ ਚਾਹ ਵੀ ਪੀ ਆਈ ਹੈ ਕਾਫੀ ਵੀ ਪੀ ਆਈ ਹੈ ਪੂਰਾ ਸਤਾਰ ਕੀਤਾ ਹੈ ਪਰ ਉਹਨਾਂ ਨੇ ਕਿਹਾ ਸੀ ਹਕੂਮਤ ਨੇ ਕਿਹਾ ਸੀ ਕੋਈ ਇਹਨ ਨੂੰ ਮਿਲ ਨਹੀਂ ਸਕਦਾ ਤੇ ਰੋਲ ਦੇ ਉੱਤੇ ਆਏ ਹੋਏ ਆ ਇਹ ਸਰਪ੍ਰੀਸ ਦੀ ਕਸਕ੍ਰਿਤੀ ਦੇ ਵਿੱਚ ਰਹਣਗੇ ਜਦਕਿ ਜਦੋਂ ਪਰੋਲ ਦੇ ਉੱਤੇ ਬੀਬੀ ਬਾਣੋ ਦੇ ਕਾਤਲਾਂ ਨੂੰ ਬੇਲ ਦਿੱਤੀ ਜਾਂਦੀ ਹੈ ਪਰੋਲ ਦਿੱਤੀ ਜਾਂਦੀ ਹੈ ਉਹ ਇੱਕ ਇੱਕ ਸਾਲ ਦੀ ਪਰੋਲ ਦੇ ਤੇ ਉਹ ਆਪਣੇ ਘਰੇ ਰਹਿੰਦੇ ਆ ਜਿਵੇਂ ਸਰਸੇ ਸਾਧ ਰਾਮ ਰਹੀਮ ਨੂੰ ਪਰੋਲ ਦਿੰਦੇ ਆ ਉਹਦੇ ਨਾਲ ਵੀ ਮੁਲਾਕਾਤਾਂ ਲੁਕੀ ਕਰਦੇ ਆ ਖੁੱਲਾ ਫਿਰਦਾ ਤੁਰਦਾ ਹੈ ਇਹ ਕੋਈ ਸਿੱਖ ਫੌਮ ਦੇ ਉੱਤੇ ਕੋਈ ਨਮਾ ਸਖਤੀ ਇਹ حکومت ਮੋਦੀ ਸਰਕਾਰ ਨੇ ਬੀਜਪੀ ਆਰਐਸਐਸ ਨੇ ਸ਼ੁਰੂ ਕੀਤੀ ਹੋਈ ਹੈ ਜਿਹੜਾ ਸੀ ਮੈਂ ਇੱਥੇ ਇਹਨਾਂ ਨੂੰ ਮਿਲਣ ਆਇਆ ਸੀਗਾ ਪ੍ਰਵੰਤ ਸਿੰਘ ਜੀ ਨੂੰ ਪਰ ਇਹਨਾਂ ਨੇ ਕਿਹਾ ਕਿ ਸਾਨੂੰ ਹੁਕਮ ਨਹੀਂ ਹੈ ਕਿ ਅਸੀਂ ਤੁਹਾਨੂੰ ਉਹਨਾਂ ਨੂੰ ਮਲਾ ਦਈਏ ਤੇ ਮੈਂ ਪੁੱਛਿਆ ਉਹਨਾਂ ਨੂੰ ਰਜਾਈ ਕੰਬਲ ਵਗੈਰਾ ਹੀਟਰ ਦਿੱਤਾ ਜਾਂ ਦਿੱਤਾ ਹੋਇਆ ਹੈ ਮੈਂ ਪੁੱਛਿਆ ਕਿ ਖ਼ਬਰ ਦਿੰਦੇ ਹੋ ਕਹਿੰਦੇ ਖ਼ਬਰ ਵੀ ਦਿੰਦੇ ਆ ਸਾਰੀਆਂ ਹੁਲਤਾਂ ਹੈਗੀਆਂ ਪਰ ਤੁਹਾਨੂੰ ਮਿਲ ਨਹੀਂ ਦੇਣਾ ਹੁਣ ਕਦਾਂ ਸੀ ਅਪਲਾਈ ਕੀਤਾ ਸੀਗਾ ਅੰਬਕਸਰ ਦੇ ਡੀਸੀ ਨੂੰ ਕਿ ਉਹ ਕਰਕੇ ਉਸਨੇ ਡਿਬਰੂਗੜ੍ਹ ਦੇ ਸਾਰੇ ਕੈਦ ਕਰਕੇ ਭੇਜੇ ਆ ਕਿ ਸਾਨੂੰ ਇਜਾਜ਼ਤ ਦਿੱਤੀ ਜਾਵੇ ਕਿ ਅਸੀਂ ਡਿਬਰੂਗੜ੍ਹ ਜਾ ਕੇ ਇਹਨਾਂ ਨੂੰ ਮਿਲ ਸਕੀਏ ਉਹ ਵੀ ਸਾਨੂੰ ਇਜਾਜ਼ਤ ਨਹੀਂ ਦਿੱਤੀ ਫਿਰ ਤੁਹਾਨੂੰ ਪਤਾ ਹੈ ਕਿ ਪਾਰਲੀਮੈਂਟ ਸੈਕਸ਼ਨ ਹੁੰਦਾ ਹੈ ਮੈਂ ਮੈਂਬਰ ਪਾਰਲੀਮੈਂਟ ਆ ਮੈਂ ਲੈਫਟੇਨੈਂਟ ਗਵਰਨਰ ਜਿਹੜੇ ਦਿੱਲੀ ਹੈ ਉਹਨਾਂ ਨੂੰ ਲਿਫਟ ਇਟੋਰ ਦੇ ਉੱਤੇ ਪੁੱਛਿਆ ਕਿ ਤਿਹਾਰ ਦੇਲ ਦੇ ਵਿੱਚ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹਵਾਰਾ ਸਾਹਿਬ ਹੈਗੇ ਆ ਕਸ਼ਮੀਰ ਦੇ ਵੱਡੇ ਵੱਡੇ ਲੀਡਰ ਮਲਕ ਸਾਹਿਬ ਹੈਗੇ ਆ ਸ਼ਬੀਰ ਸਾਹਿਬ ਹੈ ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਉੱਥੇ ਵੀ ਨੰਨਾ ਪੈ ਜਾਂਦਾ ਕਹਿੰਦੇ ਨਹੀਂ ਮਿਲ ਸਕਦੇ ਹੈਗੇ ਜਦ ਕਿ ਮੈਂ ਮੈਂਬਰ ਆਫ ਪਾਰਲਮੈਂਟ ਹੈ ਫਿਰ ਅਸੀਂ ਕਸ਼ਮੀਰ ਨੂੰ ਗਏ ਕਸ਼ਮੀਰ ਵਿੱਚ ਸਾਨੂੰ 3 ਦਿਨ ਸੜਕਾਂ ਦੇ ਉੱਤੇ ਬਿਠਾਈ ਰੱਖਿਆ ਤੇ ਸਾਨੂੰ ਅੱਗੇ ਕਸ਼ਮੀਰ ਦੇ ਵਿੱਚ ਜਾਣ ਦੀ ਇਜਾਜ਼ਤ ਨਾ ਦਿੱਤੀ ਸੋ ਮੇਰਾ ਕਹਿਣ ਦਾ ਭਾਵ ਵੀ ਇੰਨਾ ਸੀ ਕੀ ਕਰ ਦਿੱਤਾ ਹੈਗਾ ਕਿ ਸਿੱਖਾਂ ਨੂੰ ਦਬਾਈ ਜਾਂਦੇ ਐ ਇਸ ਸਰਕਾਰ ਨੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਨੇ RAW ਜਿਹੜਾ ਖੁਫੀਆ ਮਹਿਕਮਾ ਹੈਗਾ IB ਜਿਹੜਾ ਖੁਫੀਆ ਮਹਿਕਮਾ ਹੈ ਮਿਲਟਰੀ ਇੰਟੈਲੀਜੈਂਸ ਐ ਇਹ ਸਾਰੇ ਜਣੇ ਮਿਲ ਕੇ ਉਹਨਾਂ ਸੈਟੀਸਿਕ ਜਿਹੜੇ ਖਾਲਸਤਾਨੀ ਹੈਗੇ ਐ ਉਹਨਾਂ ਨੂੰ ਮਾਰਨਾ ਸ਼ੁਰੂ ਕਰਤਾ ਹੈ। ਦੀਪੂ ਦਮਨ ਸਿੰਘ ਮਲਕ ਤੋਂ ਬਾਅਦ ਫਿਰ ਇੱਕ ਸੁਖਦੂਲ ਸਿੰਘ ਨੂੰ ਮਾਰਦਾ ਕੈਨੇਡਾ ਦੇ ਵਿੱਚ ਫਿਰ ਯੂਕੇ ਬ੍ਰਿਟਾਨੀਆ ਦੇ ਵਿੱਚ ਆਪਣੇ ਅਫਤਾਰ ਸਿੰਘ ਖੰਡੇ ਮਾਰ ਦਿੱਤਾ ਹੈਗਾ ਜ਼ਹਿਰ ਦੇ ਕੇ ਫਿਰ ਪਾਕਿਸਤਾਨ ਦੇ ਵਿੱਚ ਫਰਮਜੀਤ ਸਿੰਘ ਪੰਜਵੜਾ ਨੂੰ ਮਾਰ ਦਿੱਤਾ ਹੈਗਾ ਹੁਣ ਆਪਣੇ ਰੋਡੇ ਨੂੰ ਮਾਰ ਦਿੱਤਾ ਹੈਗਾ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਪੰਜਾਬ ਦੇ ਵਿੱਚ ਮੁਸੇਵਾਲ ਨੂੰ ਮਾਰਤਾ ਤਾਂ ਮੇਰਾ ਮਤਲਬ ਹੈ ਕਿਵੇਂ ਛੱਲੂਗਾ ਕਿ ਇਹ ਖਾਲਸਾਣ ਦਾ ਸਾਰੇ ਸਿੱਖ ਹੁਣ ਕਹਿੰਦੇ ਸਾਨੂੰ ਖਾਲਸਾਣ ਕਹੀਦਾ ਕਿੰਨਿਆਂ ਨੂੰ ਮਾਰ ਲੈਣਗੇ ਸਾਡੀ ਤਾਂ ਹਿਸਟਰੀ ਹੈਗੀ ਹੈ ਕਿ ਜਿੰਨਾ ਤੁਸੀਂ ਸਾਨੂੰ ਮਾਰੋਗੇ ਉੰਨਾ ਅਸੀਂ ਉੱਭਰਾਂਗੇ ਹੁਣ ਮੁਸਲਮਾਨਾਂ ਨੂੰ ਮਾਰਦੇ ਐ ਜਿਵੇਂ ਇਹ ਬੀਬੀ ਬਾਨੋ ਦੇ ਕਾਤਲਾਂ ਨੂੰ ਪਿਛਲੇ ਆਜ਼ਾਦੀ ਵਾਲੇ ਦਿਨ 15 ਅਗਸਤ 2003 ਦੇ ਵਿੱਚ ਉਹਨਾਂ ਨੂੰ ਰਿਹਾ ਕਰਤਾ ਉਹਨਾਂ ਨੇ ਪੂਰੀ ਉਮਰ ਕੈਦ ਵੀ ਨਹੀਂ ਕੀਤੀ ਸਾਡੇ 32 32 ਸਾਲਾਂ ਦੇ ਸਿੱਖ ਕੈਦੀ ਜਿਹਨਾਂ ਦੇ ਵਿੱਚ ਬੈਠੇ ਐ ਉਹਨਾਂ ਨੂੰ ਰਿਹਾ ਨਹੀਂ ਕਰ ਰਹੇ ਫੇਰ ਇੱਕ ਨੂੰ ਫਾਂਸੀ ਦੀ ਹੁਕਮ ਹੋਈ ਹੋਈ ਹੈ ਉਹਦੀ ਗੱਲ ਅੱਗੇ ਨਹੀਂ ਚੱਲ ਰਹੀ ਨਾ ਬਾਦਲਦਲੀਏ ਕਰ ਰਹੀ ਹੈ ਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਫ ਕਰ ਰਹੀ ਹੈ ਨਾ ਐਸ்சிਪੀਸੀ ਕਰ ਰਹੀ ਹੈ ਤੇ ਸਿਰਫ ਅਕਾਲੀ ਦਲ ਅੰਮ੍ਰਿਤਸਰ ਅਸੀਂ ਨਿਰਣਾ ਖੁਦ ਹੋ ਸਕਦਾ ਜਿੰਨੀ ਸਾਨੂੰ ਲੋਕਾਂ ਨੇ ਤਾਕਤ ਦਿੱਤੀ ਹੈ ਇੱਕ ਐਂਟੀ ਬਣਾਇਆ ਅਸੀਂ ਤਾਂ ਪੂਰੀ ਵਾਹ ਲਾ ਰਹੇ ਹਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਸਿੱਖਾਂ ਦਾ ਜਿਹੜਾ ਮਸਲਾ ਹੈ ਇਹ ਇੰਡੀਆ ਲੈਵਲ ਦੇ ਉੱਤੇ ਵੀ ਆਵੇ ਤੇ ਇੰਟਰਨੈਸ਼ਨਲ ਪੱਧਰ ਤੇ ਵੀ ਆਵੇ ਕਿ ਅਸੀਂ ਹੁਣ ਮੁਸੀਬਤ ਦੇ ਵਿੱਚ ਹੈਗੇ ਆ ਤੇ ਇਸ ਤਰ੍ਹਾਂ ਜਿਵੇਂ ਅਜਾਜ਼ਤ ਨਹੀਂ ਦਿੰਦੇ ਕਰਦੇ ਨਹੀਂ ਹੈ ਇਹ ਤਾਂ ਇਹ ਬੁੱਝੜਪੁਣਾ ਹੈਗਾ ਕਿ ਮੁਸਲਮਾਨਾਂ ਨੂੰ ਮਾਰ ਦੋ ਤੇ ਹਿੰਦੂਤਵਾ ਦੇ ਵੋਟ ਲੈ ਲਓ ਹੁਣ ਸਿੱਖਾਂ ਨੂੰ ਬਾਹਰਲੇ ਮੁਲਕਾਂ 'ਚ ਮਾਰ ਦੋ ਇੱਥੇ ਡੱਕ ਦੋ ਦਿਬਰੂਗੜ ਦੇ ਵਿੱਚ ਉਹਨਾਂ ਨੂੰ ਕੈਦ ਕਰ ਦੋ ਤੇ ਹਿੰਦੂ ਮੈਜੋਰਿਟੀ ਤੋਂ ਵੋਟ ਲੈ ਲਓ ਹੁਣ ਵੋਟ ਕਰਕੇ ਸੇਖਾਤੇ ਮੁਸਲਮਾਨਾਂ ਨੂੰ ਮਾਰੀ ਜਾਣਾ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੇਈ ਜਾਣਾ ਮੈਂ ਤਾਂ ਨਹੀਂ ਸਮਝਦਾ ਕਿ ਇਹ ਕੋਈ ਜਮਹੂਰੀਅਤ ਦਾ ਸੂਤ ਹੈਗਾ ਤੇ ਇਹੀ ਮੋਦੀ ਸਾਹਿਬ ਕਰ ਰਿਹਾ ਹੁਣ ਹੋਰ ਤਾਂ ਕੁਛ ਨਹੀਂ ਹੈ ਹੁਣ ਨਵੀਂ ਚੀਜ਼ ਐ ਕਿ 15000 ਕਰੋੜ ਰੁਪਈਆ ਰਾਮ ਮੰਦਰ ਜਿਹੜਾ ਬਾਬਰੀ ਮਸਜਿਦ ਨੂੰ ਤਬਾਹ ਕਰਕੇ ਉਹਦੇ ਉੱਤੇ ਬਣਾਇਆ ਗਿਆ ਹੈ ਉਹਦੇ ਤੇ 15000 ਕਰੋੜ ਤੋਂ ਜ਼ਿਆਦਾ ਮੋਦੀ ਸਾਹਿਬ ਖਰਚ ਕਰ ਰਿਹਾ ਹੈ ਯੋਧਿਆ ਮੰਦਰ ਦੇ ਉੱਤੇ ਮੰਦਰ ਦੇ ਉੱਤੇ ਖਰਚ ਛੋੜਾ ਚਾਹੀਦਾ ਮੈਂ ਸਾਨੂੰ ਕੋਈ ਉਹਦੇ ਵਿੱਚ ਨਹੀਂ ਹੈ ਪਰ ਮੇਰਾ ਮਤਲਬ ਕਿਸੇ ਦੀ ਧਾਰਮਿਕ ਜਗਾ ਮਸਜਿਦ ਨੂੰ ਤੋੜ ਕੇ ਭੰਨ ਕੇ ਉਹਦੇ ਉੱਤੇ ਮੰਦਿਰ ਬਣਾਉਣੇ ਇਹ ਤਾਂ ਬੂਝੜਪੁਣਾ ਹੈਗਾ ਇਹ ਤਾਂ ਕੋਈ ਮੇਰਾ ਮਤਲਬ ਇਹ ਤਾਂ ਮਸਲੇ ਦਾ ਹੱਲ ਨਹੀਂ ਹੈ ਹੁਣ ਇਸ ਤਰ੍ਹਾਂ ਹੋ ਗਿਆ ਕਿ ਇਹ ਪਿੱਛੇ ਪੈ ਗਈ ਹੈ ਮੁਸਲਮਾਨਾਂ ਦੇ ਤੇ ਹਿੰਦੂਆਂ ਦੇ ਜੇ ਮੁਸਲਮਾਨਾਂ ਦੇ ਉੱਤੇ ਜ਼ਬਰ ਹੋ ਰਿਹਾ ਹੈ फेर ਹੁਣ ਜਿੰਨੇ ਵੀ ਆਪਣਾ ਇੰਡੀਅਨ ਓਸ਼ਨ ਹੈ ਇਹ ਅਰਬ ਦਾ ਸਮੁੰਦਰ ਹੈ ਜਿਹੜੀਆਂ ਇਹ ਟ੍ਰੇਡ ਤੇ ਵਪਾਰ ਦੇ ਲਈ ਜਹਾਜ਼ ਆਉਂਦੇ ਆ ਬਾਹਰ ਦੇ ਮੁਲਕਾਂ ਚੋਂ ਉਹ ਸਾਰੇ ਲੰਘਦੇ ਆ ਮੁਸਲਮਾਨਾਂ ਦੇ ਦੇਖਾਂ ਦੇ ਨਾਲ ਜਿਹੜੇ ਸਮੁੰਦਰ ਲੱਗਦੇ ਆ ਤੇ ਮੁਸਲਮਾਨ ਹੁਣ ਇੰਡੀਆ ਦੀ ਜਿੰਨੇ ਵੀ ਜਹਾਜ਼ ਆਉਂਦੇ ਆ ਸਮਾਨ ਲੈ ਕੇ ਉਨਾਂ ਦੇ ਉੱਤੇ ਅਟੈਕ ਕਰਨ ਲੱਗ ਪਏ ਐ ਹੁਣ ਮੈਂ ਇਹ ਵੀ ਪੜਿਆ ਹੈ ਕਿ ਸਾਡਾ ਇੰਡੀਆ ਉੱਥੇ ਹੁਣ ਵੱਡੇ ਵੱਡੇ ਆਪਣੇ ਜਹਾਜ਼ ਭੇਜਣ ਲੱਗਿਆ ਹੈ ਕਿ ਇਹ ਜਿਹੜੇ ਇਹ ਜਹਾਜ਼ਾਂ ਤੇ ਇੰਡੀਆ ਦਾ ਸਮਾਨ ਆਉਂਦਾ ਹੈ ਜਿਹੜਾ ਇਹ ਵਪਾਰ ਹੁੰਦਾ ਉਸ ਦੀ ਹਾਦਸੇ ਲਈ ਵੱਡੇ ਵੱਡੇ ਜਹਾਜ਼ ਭੇਜ ਰਿਹਾ ਮਿਲਟਰੀ ਦੇ ਨੇਵੀ ਦੇ ਉਹਨਾਂ ਦਾ ਕੀ ਫਾਇਦਾ ਹੈ ਉਹਨਾਂ ਨੇ ਤਾਂ ਇਹ ਮਸਾਇਲ ਹੈਗੇ ਆ ਉਹਨਾਂ ਦੇ ਕੋਲੇ ਜਿਹੜੇ ਮੋਢੇ ਤੋਂ ਰੱਖ ਕੇ ਚੱਲ ਪੈਂਦੀ ਐ ਉਹਨਾਂ ਕੋਲੇ ਡਰੋਨ ਸੇ ਕੀ ਐ ਉਹ ਕਿਵੇਂ ਹੁਣ ਮੇਰਾ ਮਤਲਬ ਹੈ ਕਿ ਜੇ Hindu ਤੇ Muslim ਦੀ ਸਾਰੇ ਪੱਧਰ ਦੇ ਉੱਤੇ ਲੜਾਈ ਹੋਪੀ ਤਾਂ ਫੇਰ ਮੇਰਾ ਮਤਲਬ ਹੈ ਇਹ ਇਹੋ ਜੀ ਪਾਲਿਸੀ ਕਿ ਕਿਵੇਂ ਚੱਲੂਗੀ ਹੁਣ ਜੇ ਫੋਰਨ ਮਿਨਿਸਟਰ ਆਪਣੇ ਜੇ ਸੰਫਰਜੀ ਕਿਤੇ ਜਾ ਨਹੀਂ ਸਕਦੇ ਹੈਗੇ ਤੇ ਉਹਨਾਂ ਨੂੰ ਜੈਡ ਸਕਿਉਰਟੀ ਦਿੱਤੀ ਹੈ ਜੀ ਤਨੂ ਜਦੋਂ ਦਾ ਨਿੱਜਰ ਮਾਰਿਆ ਹੈ ਸ਼ਹੀਦ ਕੀਤਾ ਹੈ ਉਸ ਤੋਂ ਬਾਅਦ ਵਿਦੇਸ਼ੀ ਵਜੀਰ ਨੂੰ ਜੈਡ ਸਿਕਿਉਰਿਟੀ ਦੇਤੀ ਹੈ ਤੇ ਕਿਉਂ ਕਰਕੇ ਇਹਨਾਂ ਦੇ ਜਿੰਦੇ ਲੱਗ ਗਏ ਹੈ ਬਾਹਰ ਦੇ ਮੁਲਕਾਂ ਵਿੱਚ ਜਾ ਨਹੀਂ ਸਕਦੇ ਬ੍ਰਿਟਾਨੀਆ 'ਚ ਨਹੀਂ ਜਾ ਸਕਦੇ ਅਮਰੀਕਾ 'ਚ ਕੈਨੇਡਾ 'ਚ ਆਸਟ੍ਰੇਲੀਆ 'ਚ ਨਹੀਂ ਜਾ ਸਕਦੇ ਹੁਣ 26 ਤਰੀਕ ਇਹਨਾਂ ਦਾ ਬਹੁਤ ਵੱਡਾ ਦਿਨ ਹੁੰਦਾ ਰਿਪਬਲਿਕ ਦੇ ਹੁੰਦਾ ਉੱਥੇ ਬਾਈਡਨ ਸਾਹਿਬ ਅਮਰੀਕਾ ਦੇ ਪ੍ਰੈਜ਼ੀਡੈਂਟ ਨੇ ਹੋਣਾ ਸੀ 26 ਤਰੀਕ ਨੂੰ ਐਤਿਕੀ ਉਨਾਂ ਨੇ ਕੈਨਸਲ ਕਰ ਦਿੱਤਾ ਕਿ ਅਸੀਂ ਜੀ ਹਿੰਦੁਸਤਾਨ ਦੇ ਰਿਪਬਲਿਕ ਦੇ ਤੇ ਆਉਣਾ ਤੇ ਨਾਲ ਹੀ ਫਿਰ ਜਿਹੜਾ ਇਹਨਾਂ ਦਾ ਸਮਝੌਤਾ ਡਿਫੈਂਸ ਦਾ ਹੋਇਆ ਹੋਇਆ ਕੁਆਡ ਕਿ ਜਿਹੜੀ ਲੜਾਈ ਹੋ ਰਹੀ ਹੈ ਵਾਡ ਦੀ ਚੀਨ ਦੀ ਤੇ ਇੰਡੀਆ ਦੀ ਤੇ ਚੀਨ ਨੂੰ ਟੈਕ ਕਰਨਾ ਹੈ ਕੁਆਡ ਦੀ ਮੀਟਿੰਗ ਦਿੱਲੀ ਦੇ ਵਿੱਚ 26 ਤਰੀਕ ਦਾ 27 ਤਰੀਕ ਨੂੰ ਹੋਣੀ ਸੀਗੀ ਪਰ ਜਿਹੜੇ ਕੁਆਡ ਦੇ ਮੈਂਬਰ ਨੇ ਆਸਟ੍ਰੇਲੀਆ ਦਾ ਪ੍ਰਾਈਮ ਮਿਨਿਸਟਰ ਜਪਾਨ ਦਾ ਪ੍ਰਾਈਮ ਮਿਨਿਸਟਰ ਦੋਨਾਂ ਨੇ ਕੈਨਸਲ ਕਰ ਦਿੱਤੇ ਕਿ ਅਸੀਂ ਨਹੀਂ ਜਾਣਾ ਕੋਡ ਦੀ ਮੀਟਿੰਗ ਜਿਹਦਾ ਮਤਲਬ ਹੈ ਇਹਨਾਂ ਦਾ ਜਿਹੜਾ ਸਿਕਿਉਰਿਟੀ ਦਾ ਡਿਫੈਂਸ ਦਾ ਇਹ ਮਸਲਾ ਹੈ ਉਹ ਵੀ ਟੁੱਟ ਗਿਆ ਫਿਰ ਇਹ ਮੇਰਾ ਮਤਲਬ ਕਿਵੇਂ ਲੜਨਗੇ ਕਿਸੇ ਦਿਨ ਨਾ ਇਹਨਾਂ ਦੀ ਇਹ ਨਾਲ ਬਣਦੀ ਹੈ ਨਾ ਮੀਟੋ ਨਾਲ ਬਣਦੀ ਹੈ ਨਾ ਅਸਾਮੀਆਂ ਨਾਲ ਬਣਦੀ ਹੈ ਨਾ ਬੰਗਾਲੀਆਂ ਨਾਲ ਬਣਦੀ ਹੈ ਨਾ ਇੱਥੇ ਕਸ਼ਮੀਰ ਮੁਸਲਮਾਨਾਂ ਨਾਲ ਬਣਦੀ ਹੈ ਇੱਧਰ ਸਿੱਖ ਬਾਰਡਰ ਦੇ ਬੈਠੇ ਹੈ ਸਿੱਖਾਂ ਨਾਲ ਬਣਦੀ ਹੈ ਮੇਰਾ ਮਤਲਬ ਇਹ ਗੱਲ ਨਹੀਂ ਕਿ ਕਿੱਥੇ ਫੇਰ ਇਹਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਆ ਕੋਈ ਗੱਲ ਨਹੀਂ ਕਿ ਇੱਕ ਮੈਂਬਰ ਪਾਰਲੀਮੈਂਟ ਤੁਹਾਡੇ ਦਰਵਾਜ਼ੇ ਅੱਗੇ ਖੜਾ ਹੈ ਤੇ ਉਹ ਤਾਂ 2 ਮਿੰਟ ਉਹਦਾ ਹਾਲ ਪੁੱਛਣਾ ਚਾਹੁੰਦਾ ਕਿ ਤੈਨੂੰ ਸਾਰੀਆਂ ਸੁਣਤਾ ਮਿਲੀਆਂ ਐ ਨਹੀਂ ਮਿਲੀਆਂ ਤਾਂ ਮੇਰਾ ਮਤਲਬ ਪਹਿਲੀ ਗੱਲ ਇਹ ਹੈ ਕਿ ਸਾਨੂੰ ਰੋਕਿਆ ਕਿਉਂ ਗਿਆ ਕਿ ਅਸੀਂ ਡਿਵਪਰਟ ਜਾ ਨਹੀਂ ਸਕਦੇ ਸੋ ਇਹੋ ਜਿਹਾ ਕੰਮ ਜਿਵੇਂ ਮਕਸਦੰਦ ਕਰ ਰਿਹਾ ਸੀਗਾ ਇਹ ਤਾਂ ਮੱਛਰੰਦਰ ਦਾ ਰਾਜ ਸਭ ਮੁਸ਼ਕਲ ਹੈ ਸਿੱਖਾਂ ਨੂੰ ਬਰਦਾਸ਼ਤ ਕਰਨਾ ਸੀ ਨਹੀਂ ਬਰਦਾਸ਼ਤ ਕਰਨਾ ਮਾਨ ਸਰ ਪਤਾ ਲੱਗੇ ਕਿ ਪਰਿਵਾਰ ਨੂੰ ਵੀ ਸੁਰੱਖਿਆ ਦੇ ਕਿੰਨੀ ਮਿਲਾਇਆ ਗਿਆ ਜਲਵੰਤ ਸਿੰਘ ਨੂੰ ਉੱਤੇ ਵੀ ਸੁਰੱਖਿਆ ਪੂਰੀ ਰੱਖੀ ਗਈ ਨਾਲ ਸਾਰਾ ਕੁਝ ਕਰੀ ਜਾਂਦੇ ਆ ਵੀ ਪਤਾ ਨਹੀਂ ਸਿੱਖਾਂ ਦੇ ਨਾਲ ਕਾਹਦਾ ਬਹਿਰ ਨਾ ਨਿਕਲਣਾ ਹੈਗਾ ਤੇ ਮੈਂ ਤਾਂ ਸਿੱਖਾਂ ਨੂੰ ਮੇਰਾ ਮਤਲਬ ਮੇਰੇ ਬਜ਼ੁਰਗ ਸਰਦਾਰ ਜਗਿੰਦਰ ਸਿੰਘ ਮਾਨ ਉਹ ਵੀ 1933 ਦੇ ਵਿੱਚ ਐਮਐਲਏ ਬਣੇ ਸੀਗੇ ਸਾਰਾ ਕੁਝ ਬਣੇ ਸੀਗੇ ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਸਿੱਖਾਂ ਨੇ ਅੰਗਰੇਜ਼ਾਂ ਨੂੰ ਬਾਹਰ ਕੱਢਣ ਦੇ ਵਿੱਚ ਆਪਣੀਆਂ ਜਾਨਾਂ ਦੇਤੀਆਂ ਮੇਰਾ ਜਦੋਂ ਅੰਗਰੇਜ਼ ਇੱਥੇ ਸੀ ਉਦੋਂ Hindu ਵੀ ਗੁਲਾਮ ਸੀ ਮੁਸਲਮਾਨ ਵੀ ਗੁਲਾਮ ਸੀ ਸਿੱਖ ਵੀ ਗੁਲਾਮ ਸੀਗੇ ਤੇ ਸਾਡੀ ਤਿੰਨਾਂ ਦੀ ਗੁਲਾਮੀ ਦੇ ਵਿੱਚ ਸਾਡੀ ਬਰਾਬਰਤਾ ਸੀ ਪਰ 1947 ਦੇ ਵਿੱਚ ਜਦੋਂ ਹਿੰਦੂਆਂ ਨੂੰ ਇੰਡੀਆ ਮਿਲ ਗਿਆ ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ ਤੇ ਪਾਕਿਸਤਾਨ ਦੇ ਵਿੱਚ ਜਿਹੜੇ ਸਿੱਖ ਆ ਉਹ ਮੁਸਲਮਾਨ ਦੇ ਗੁਲਾਮ ਹੋ ਗਏ ਤੇ ਜਿਹੜੇ ਇੰਡੀਆ 'ਚ ਆ ਅਸੀਂ ਹਿੰਦੂ ਦੇ ਗੁਲਾਮ ਹੋ ਗਏ ਤਾਂ ਮੇਰਾ ਮਤਲਬ ਹੈ ਸਿੱਖਾਂ ਦੀ ਮੱਤ ਕਿੱਥੇ ਗਈ ਸੀ ਕਿ ਤੁਸੀਂ ਅੰਗਰੇਜ਼ਾਂ ਨੂੰ ਬਾਹਰ ਕੱਢਤਾ ਹੁਣ ਤੁਸੀਂ ਦੱਸੋ ਮੇਰੇ ਨਾਲ ਇੱਥੇ ਚਲੇ ਜਾਓ 10 ਮੁੰਡੇ ਆ ਜਾਣਗੇ ਕਿ ਜੀ ਅਸੀਂ ਬਲੇਸ ਜਾਣਾ ਸਾਡੀ ਫੋਟੋ ਤੁਸੀਂ ਹੁਣ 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 ਉਹ ਅੰਗਰੇਜ਼ਾਂ ਦੇ ਮੁਲਕ ਦੇ ਵਿੱਚ ਕਿਉਂ ਜਾ ਰਹੇ ਪਹਿਲਾਂ ਉਹਨਾਂ ਨੂੰ ਕੱਢਿਆ ਕਿਉਂ ਫੇਰ ਇਹ ਹੁਣ ਆਪਾਂ ਗੁਲਾਮ ਚ ਬਣੇ ਆ ਹਿੰਦੂਆਂ ਦੇ ਉੱਥੇ ਮੁਸਲਮਾਨਾਂ ਦੇ ਗੁਲਾਮ ਹੋਏ ਹੋਏ ਆ ਤੇ ਜੇ ਹਿੰਦੂ ਮੁਸਲਮਾਨ ਤੇ ਸਿੱਖ ਅੰਗਰੇਜ਼ਾਂ ਦਾ ਗੁਲਾਮ ਸੀ ਤਾਂ ਗੁਲਾਮੀ ਦੇ ਵਿੱਚ ਸਾਡੀ ਬਰਾਬਰਤਾ ਤਾਂ ਸੀ ਹੁਣ ਆਪਾਂ ਬਰਾਬਰੀ ਨਹੀਂ ਰਹੇ ਕੋਈ ਨਾ ਕੋਈ ਤਾਂ ਸਿੱਖ ਨੂੰ ਸੋਚਣਾ ਚਾਹੀਦਾ ਹੈ ਕਿ ਇਹ ਸਾਡਾ ਦਿਮਾਗ ਇੱਥੇ ਐ ਕਿ ਗੱਟਿਆਂ 'ਚ ਚਲੇ ਗਿਆ ਔਰ ਜੇ ਵੀ ਇਹ ਆਮ ਪਾਰਟੀ ਨੂੰ ਵੋਟਾਂ ਪਾ ਦਿਓ ਜੀ ਬਾਦਲਦਲੀਆ ਨੂੰ ਪਾ ਦਿਓ ਜੀ ਕਾਂਗਰਸ ਨੂੰ ਵੋਟਾਂ ਪਾ ਦਿਓ ਉਹੀ ਇਹ سلسلہ ਹੀ ਨਹੀਂ ਹੈ ਕੌਮियत ਜਿਹੜੀ ਹੈ ਸਾਡੀ ਸਿੱਖਾਂ ਦੀ ਉਹ ਕਦੋਂ ਸੇਈ ਸਲਾਮਤ ਹੋਊਗੀ ਕਿ ਕਦੋਂ ਅਸੀਂ ਆਪਣੀ ਕੌਮ ਦੀ ਗੱਲ ਕਰਾਂਗੇ ਇੱਥੇ ਆ ਦੇਖੋ ਬੂਹੇ ਦੇ ਅੱਗੇ ਖੜੇ ਐ ਜਿਵੇਂ ਪਤਾ ਨਹੀਂ ਕਿਹੜੇ ਇਹ ਪਤਾ ਨਹੀਂ ਕਿਹੜੇ ਇਹ ਪਾਕਿਸਤਾਨ ਦਾ ਬੂਹਾ ਹੈ ਜਾਂ ਟੀਨ ਦਾ ਬੂਹਾ ਹੈ ਬੂਹਾ ਆਪਣਾ ਹੈ ਇਹ ਮੁਕੇ ਦਾ ਜਿੱਥੋਂ ਦੇ ਸੀ ਜੰਪਾਲ ਹੈਗੇ ਆ ਜਿੱਥੇ ਸਾਡੀ ਧਰਤੀ ਹੈ ਤੇ ਬੂਹੇ ਬੰਦ ਕੀਤੇ ਬੈਠੇ ਐ